ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਨੂੰ ਦੇ ਦਿਓ। ਆਪ ਰੱਖ ਲਓ ਤੁਸੀਂ ਆਪ। ਭਾਜੀ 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 ਰੱਖਿਓ ਆਪ।
ਬੋਲੇ ਸੋ ਨਿਹਾਲ।
ਆਪ ਜੀ ਆਓ ਜੀ, ਆਪ ਜੀ ਰੱਖੋ। ਇਹ ਮੇਰਾ ਹੋ ਗਿਆ ਜੀ, ਇਸ ਜ਼ਿਆਦਾ ਜੀ ਭਾਜੀ ਹੋਣਾਂ ਦਾ ਹੀ ਆ ਦੇਣ ਸਾਰੀ। ਅਸੀਂ ਜਦੋਂ ਨਿੱਕੇ ਹੁੰਦੇ ਸੀਗੇ ਨਾ, ਅਸੀਂ ਨਾ ਇੱਥੇ ਇਸ ਪਿੰਡ ਦੇ ਵਿੱਚ ਘੱਟੋ ਘੱਟ 3 ਤੋਂ 4 ਟੀਮਾਂ ਹੁੰਦੀਆਂ ਸੀਗੀਆਂ kabaddi ਦੀਆਂ, ਤੇ ਹਰ ਲੈਵਲ ਤੇ ਛੋਟੇ ਨਿਆਣਿਆਂ ਦੀਆਂ ਵੀ 3-4 ਤੇ ਵੱਡਿਆਂ ਦੀ ਵੀ। ਸਾਡਾ ਕਦੀ ਨੰਬਰ ਨਹੀਂ ਸੀ ਲੱਗਦਾ ਹੁੰਦਾ। ਮੋਰ ਦੈਨ 50% ਜਨਰੇਸ਼ਨ ਜਿਹੜੀ ਹੈਗੀ ਆ, ਉਹ ਭਾਜੀ ਬਾਹਰ ਚਲ ਗਈ ਹੋਈ ਆ। ਥੋੜ੍ਹਾ ਜਿਹਾ ਸੈਡ ਫੀਲ ਹੁੰਦਾ ਹੈ ਵੀ ਸਾਡੇ ਪਿੰਡ ਦੇ ਵਿੱਚ ਇੱਕ ਵੀ ਟੀਮ kabaddi ਦੀ ਨਹੀਂ ਹੈਗੀ। ਤੇ ਇਹ ਇਕੱਲੇ ਸਾਡੇ ਪਿੰਡ ਦਾ ਨਹੀਂ ਇੱਦਾਂ ਦਾ ਪ੍ਰੋਬਲਮ ਹੈਗੀ, ਇਹ ਬਹੁਤ ਸਾਰੇ ਅਗਲੇ ਪਿੰਡ ਜਾਂ ਹੋਰ ਵੀ ਕਈ ਪਿੰਡ ਹੈਗੇ ਆ ਜਿੱਥੇ ਇਹੋ ਹੀ ਪ੍ਰੋਬਲਮ ਚੱਲਦੀ ਪਈ ਆ। ਤੇ ਇਹਨੂੰ ਹੋਰ ਕਈ ਵੀਰ ਭਰਾ ਹੈਗੇ ਆ ਜਿਹੜੇ ਆਪਣੀਆਂ ਅਕੈਡਮੀਆਂ ਚਲਾ ਕੇ ਤੇ ਉਹ ਸਾਰੀ ਚੀਜ਼ ਨੂੰ ਹਜੇ ਵੀ kabaddi ਨੂੰ ਬਹੁਤ ਜ਼ਿਆਦਾ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਤੇ ਅਸੀਂ ਵੀ ਉਸ ਚੀਜ਼ 'ਚ ਥੋੜ੍ਹਾ ਜਿਹਾ ਹਿੱਸਾ ਪਾਉਣਾ ਚਾਹੁੰਦੇ ਸੀਗੇ, ਇਸ ਕਰਕੇ ਅਸੀਂ ਇਸ ਅਕੈਡਮੀ ਨੂੰ ਚਲਾਉਣਾ ਚਾਹੁੰਦੇ ਹਾਂ, ਬਣਾਉਣਾ ਚਾਹੁੰਦੇ ਹਾਂ। ਤੇ ਰੱਬ ਦਾ ਸੁੱਖ ਰਿਹਾ ਤੇ ਵਿਜ਼ਨ ਇਹ ਆ ਵੀ ਅਸੀਂ ਇੱਦਾਂ ਦੀਆਂ ਘੱਟੋ ਘੱਟ 25 ਤੋਂ 30 ਅਕੈਡਮੀਜ਼ ਡਿਫਰੈਂਟ ਡਿਫਰੈਂਟ ਏਰੀਏ ਦੇ ਵਿੱਚ ਚਲਾ ਸਕੀਏ। ਪਰ ਉਸ ਤੋਂ ਪਹਿਲਾਂ ਜਿਹੜਾ ਪਹਿਲਾ ਸਟਾਰਟਿੰਗ ਪੁਆਇੰਟ ਹੁੰਦਾ, ਉਹ ਆਲਵੇਸ ਔਖਾ ਹੁੰਦਾ ਆ, ਜਿਹਦੇ ਵਿੱਚ ਸਾਨੂੰ ਇੰਨਾ ਜ਼ਿਆਦਾ ਐਕਸਪੀਰੀਅੰਸ ਨਹੀਂ ਹੈਗਾ ਵੀ ਅਸੀਂ ਗਰਾਊਂਡ ਕਿੱਦਾਂ ਦੀ ਬਣਾਈਏ ਤੇ ਜਾਂ ਇਹਦੇ ਇੱਥੇ ਕੀ ਕੀ ਚੀਜ਼ਾਂ ਫੈਸਿਲਿਟੀਜ਼ ਹੋਣੀਆਂ ਚਾਹੀਦੀਆਂ ਆ। ਇਸ ਕਰਕੇ ਸਾਨੂੰ ਬਹੁਤ ਜ਼ਿਆਦਾ ਸਾਥ ਚਾਹੀਦਾ ਆ ਤੇ ਬਹੁਤ ਜ਼ਿਆਦਾ ਇਨਫੋਰਮੇਸ਼ਨ ਚਾਹੀਦੀ ਆ। ਜਿਹੜੇ ਐਕਸਪੀਰੀਅੰਸ ਕੋਚ ਹੈਗੇ ਆ ਤੇ ਜਾਂ ਜਿਨ੍ਹਾਂ ਨੇ ਵੀ ਅਕੈਡਮੀਆਂ ਚਲਾਉਂਦੇ ਆ, ਸਾਨੂੰ ਆ ਕੇ ਉਹ ਪਲੀਜ਼ ਹੈਲਪ ਕਰ ਸਕਦੇ ਆ ਤੇ ਬਹੁਤ ਬਹੁਤ ਇਸ ਚੀਜ਼ ਦਾ ਅਸੀਂ ਧੰਨਵਾਦੀ ਹੋਵਾਂਗੇ। ਤੇ ਅੱਜ ਸ਼ੁਰੂਆਤ ਤੇ ਹੋਈ ਗਈ ਹੈ ਹਨਾ, ਸੰਤ ਮਹਾਂਪੁਰਸ਼ ਆਏ ਸੀਗੇ, ਉਹਨਾਂ ਨੇ ਨੀਂਹ ਪੱਥਰ ਰੱਖਿਆ ਆ। ਇਹ ਹੁਣ ਭਾਜੀ ਤੁਰ ਪਿਆ ਹੈ, ਇਹ ਰੱਬ ਦੇ ਸੁੱਖ ਨਾਲ ਜਿੱਦਾਂ ਜਿੱਦਾਂ ਚੱਲਦਾ ਜਾਊਗਾ ਆਪਾਂ ਇਹਨੂੰ ਬੈਟਰ ਕਰਦੇ ਜਾਵਾਂਗੇ। ਇਹ ਸ਼ੋਰ ਨਹੀਂ ਹੈਗਾ ਭਾਜੀ, ਆ ਜਿਹੜੀ ਮੈਂ ਇਨਫੋਰਮੇਸ਼ਨ ਹਜੇ ਦੇਣ ਲੱਗਾ, ਇਹ ਜਿਹੜੇ ਐਕਸਪੀਰੀਅੰਸ ਕੋਚ ਹੈਗੇ ਆ ਉਹ ਦੱਸਣਗੇ। ਇੱਥੇ ਸਤੰਬਰ ਦੇ ਵਿੱਚ ਭਾਜੀ ਅਸੀਂ ਆਪਾਂ ਟਰਾਇਲ ਰੱਖਾਂਗੇ। ਐਟ this stage ਭਾਜੀ ਆਪਾਂ ਬੱਚਿਆਂ ਦਾ ਨਹੀਂ ਕਰਦੇ ਪਏ। ਅਸੀਂ ਅਰਾਊਂਡ ਏਜ ਸੋਚਦੇ ਹਾਂ 18 ਤੋਂ ਲੈ ਕੇ 21 22 ਸਾਲ ਦੀ ਉਮਰ ਦੇ ਵਿੱਚ ਵਿੱਚ ਬੱਚੇ ਹੋਣ ਜਾਂ 16 ਦੇ ਵੀ ਹੋ ਜਾਣ, ਕੋਈ ਚੱਕਰ ਨਹੀਂ। ਜਿਹੜਾ ਉਹਨਾਂ ਦਾ weight ਹੋਵੇ ਅਰਾਊਂਡ 70 kg around ਉਹਨਾਂ ਦਾ weight ਹੋਵੇ, ਵੀ ਅਸੀਂ ਉਹਨਾਂ ਨੂੰ ਉਹਨਾਂ ਤੋਂ ਸਟਾਰਟ ਕਰਾਂਗੇ। ਜਿੰਨੇ ਵੀ ਬੱਚੇ ਆਉਣਗੇ, ਉਹਨਾਂ ਚੋਂ ਅਰਾਊਂਡ 30 ਕੁ ਦੇ ਆਲੇ, 30 ਜਾਂ 40 ਬੱਚਿਆਂ ਨੂੰ ਆਪਾਂ ਸਿਲੈਕਟ ਕਰਕੇ ਉਹਨਾਂ ਨੂੰ ਇੱਥੇ ਰੱਖਾਂਗੇ। ਜਿੱਦਾਂ ਇੱਕ ਟ੍ਰੇਨਿੰਗ center ਚੱਲਦਾ ਆ, ਉਹਨਾਂ ਦਾ ਖਰਚਾ ਪਾਣੀ ਜੋ ਹੋਊਗਾ, ਜੋ ਵੀ ਆ ਸਾਰੀ ਕਮੇਟੀ ਹੈਗੀ ਆ ਉਹਦਾ, ਉਹ ਚੱਕੂਗੀ। ਤੇ ਅਸੀਂ ਇਹਨੂੰ ਰਿਸਟ੍ਰਿਕਟ ਨਹੀਂ ਕਰਦੇ ਵੀ ਅਸੀਂ 30 ਜਾਂ 40 ਹੋਣਗੇ। ਰੱਬ ਦਾ ਸੁੱਖ ਰਿਹਾ, ਇੰਨੇ ਜੋਗੇ ਹੋਏ, ਆਪਾਂ ਕੱਲ੍ਹ ਨੂੰ 50, 100, 150 ਜਿੰਨੇ ਕਰ ਸਕਦੇ ਹੋਏ ਆਪਾਂ ਜ਼ਰੂਰ ਬੱਚਿਆਂ ਨੂੰ ਰੱਖਾਂਗੇ। ਪਰ ਟ੍ਰੇਨਿੰਗ ਇੱਥੇ ਆਫ ਕੋਰਸ ਬਹੁਤ ਜ਼ਿਆਦਾ ਜਾਣਿਆਂ ਨੇ ਕਰਨੀ ਆ, ਪਰ ਜਿਹੜੇ ਬੱਚੇ ਅਕੈਡਮੀ 'ਚ ਸਿਲੈਕਟ ਹੋਣਗੇ, ਉਹਨਾਂ ਦੀ ਜ਼ਿੰਮੇਵਾਰੀ ਸਾਡੀ ਹੋਊਗੀ, ਉਹਨਾਂ ਦਾ ਖਾਣਾ, ਰਹਿਣਾ, ਪੀਣਾ ਜਾਂ ਉਹਨਾਂ ਨੂੰ ਕੀ ਡਾਈਟ ਚਾਹੀਦੀ ਆ ਜਾਂ ਕਿੱਦਾਂ ਉਹਨਾਂ ਤੇ ਟਾਈਮ ਸਪੈਂਡ ਕਰਨਾ ਆ, ਹਨਾ, ਉਹ ਇੱਥੇ ਰਹਿ ਸਕਦੇ ਹੋਣਗੇ। ਦੋ ਟਾਈਮ ਟ੍ਰੇਨਿੰਗ ਹੋਣੀ ਆ, ਜਿੱਦਾਂ ਮੈਨੂੰ ਕੋਚ ਸਾਹਿਬ ਨੇ ਦੱਸਿਆ, ਇੱਕ ਸਵੇਰੇ ਤੇ ਇੱਕ ਸ਼ਾਮ ਨੂੰ। I think 6 ਦਿਨ ਟ੍ਰੇਨਿੰਗ ਹੋਇਆ ਕਰਨੀ ਆ ਤੇ ਸੱਤਵਾਂ ਦਿਨ ਛੁੱਟੀ ਹੋਇਆ ਕਰਨੀ ਆ। ਤੇ ਜਿਹੜੇ 6 ਦਿਨ ਹੈਗੇ ਆ, ਉਹ ਤੁਸੀਂ I think ਘਰ ਨਹੀਂ ਜਾ ਸਕਦੇ। ਇਹ ਭਾਜੀ ਸਾਰੀਆਂ ਚੀਜ਼ਾਂ ਸ਼ੋਰ ਨਹੀਂ ਹੈਗੀਆਂ, ਮੈਂ ਦੁਬਾਰਾ ਕਹਿਣਾ ਪਿਆ, ਇਹ ਸ਼ੋਰ ਨਹੀਂ ਹੈਗੀਆਂ, ਕਿਉਂਕਿ ਜਿੱਦਾਂ ਜਿੱਦਾਂ ਕੋਚ ਤਾਂ ਜਿਹੜੇ ਐਕਸਪੀਰੀਅੰਸ ਟ੍ਰੇਨਿੰਗ ਕਰਾਉਣ ਵਾਲੇ ਹੈਗੇ, ਉਹ ਜਿੱਦਾਂ ਜਿੱਦਾਂ ਸਿਲੈਕਟ ਕਰਨਗੇ, ਆਪਾਂ ਉਸ ਹਿਸਾਬ ਨਾਲ ਕਰਾਂਗੇ। ਤੇ ਬਾਕੀ ਰੱਬ ਦਾ ਸੁੱਖ ਰਿਹਾ ਭਾਜੀ, ਇੱਕ ਸਾਲ ਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਤਿੰਨ ਤੋਂ ਚਾਰ ਅਕੈਡਮੀਆਂ ਜ਼ਰੂਰ ਹੋਣ, ਵੀ ਇੱਕ ਇੱਥੇ ਹੋਵੇ, ਇੱਕ ਕਿਸੇ ਹੋਰ ਏਰੀਆ 'ਚ ਹੋਵੇ। ਪਰ ਸਾਨੂੰ ਪਹਿਲਾਂ ਸਿੱਖਣਾ ਜ਼ਰੂਰੀ ਆ ਵੀ ਅਸੀਂ ਕਿੱਦਾਂ ਅਕੈਡਮੀ ਬਣਾਉਣੀ ਆ, ਤੇ ਉਹ ਅਸੀਂ ਇੱਥੋਂ ਸਟਾਰਟ ਕੀਤਾ ਆ ਪਿੰਡ ਦੇ ਵਿੱਚੋਂ। ਅਸੀਂ ਇਹਨੂੰ ਐਜ਼ ਇੱਕ ਹੈੱਡਕੁਆਟਰ ਬਣਾਉਣਾ ਚਾਹੁੰਦੇ ਹਾਂ ਵੀ ਜਿੱਥੇ ਆਪਾਂ ਕੁਝ ਸਿੱਖ ਸਕੀਏ, ਨਵੀਆਂ ਟੈਕਨੀਕ ਸਿੱਖ ਸਕੀਏ ਵੀ ਅਸੀਂ ਕਿੱਦਾਂ ਬੱਚਿਆਂ ਨੂੰ ਸਿਖਾ ਸਕਦੇ ਹਾਂ, ਤੇ ਜਾਂ ਜਿਹੜੇ ਐਕਸਪੀਰੀਅੰਸ ਕੋਚ ਹੈਗੇ ਆ, ਉਹ ਸਾਨੂੰ ਕੁਝ ਇਨਫੋਰਮੇਸ਼ਨ ਦਿੰਦੇ ਆ, ਅਸੀਂ ਯੂਜ਼ ਕਰਕੇ ਉਹਨੂੰ ਕਿੱਦਾਂ ਪ੍ਰੋਡਕਟਿਵ ਬਣਾ ਸਕਦੇ ਹਾਂ, ਹਨਾ। ਤੇ ਟ੍ਰਾਇਲ ਵਾਸਤੇ ਜਿਹੜਾ ਮਰਜ਼ੀ ਹੈ, ਜਿਹੜਾ ਸਿਲੈਕਟ ਹੋਣਾ ਆ ਭਾਜੀ, ਇਹ ਹੱਥ ਜੋੜ ਕੇ ਬੇਨਤੀ ਆ ਵੀਰੇ, ਉੱਥੇ ਫਰਮਾਇਸ਼ ਵਾਲਾ ਕੋਈ ਚੱਕਰ ਨਹੀਂਗਾ। ਮੈਂ 100% ਮੇਕ ਸ਼ੋਰ ਕਰੂੰਗਾ ਉਸ ਟ੍ਰਾਇਲ ਵਾਲੇ ਦਿਨ ਤੇ ਅਸੀਂ ਵੀ ਇੱਥੇ ਹੋਈਏ ਤੇ ਅਸੀਂ ਮੇਕ ਸ਼ੋਰ ਕੀਤਾ ਜਾਊਗਾ ਵੀ ਇਹਦੇ ਵਿੱਚ ਕੋਈ ਇਹ ਨਹੀਂ ਹੋਊਗਾ ਵੀ ਯਾਰ ਆਹ ਬੰਦਾ ਸਿਫਾਰਸ਼ੀ ਆ ਜਾਂ ਇਹਦਾ ਫਰਮਾਇਸ਼ ਵਾਲਾ ਆ, ਇਹਨੂੰ ਅਸੀਂ ਰੱਖ ਲਈਏ ਤੇ ਦੂਜੇ ਨੂੰ ਰਹਿਣ ਦਈਏ। ਜਿਹੜਾ ਬੱਚਾ ਡਿਜ਼ਰਵ ਕਰਦਾ ਹੋਊਗਾ, ਉਹ ਇੱਥੇ ਜ਼ਰੂਰ ਆਊਗਾ। ਤੇ ਮਿਨੀਮਮ ਆਪਾਂ ਭਾਜੀ ਕੋਈ 30 ਬੱਚੇ ਜਿਹੜੇ ਹੈਗੇ ਆ ਜ਼ਰੂਰ ਰੱਖਣੇ ਆ, ਸਟਾਰਟਿੰਗ ਜਿਹੜੀ ਕਰਨੀ ਆ, ਤੇ ਬਾਕੀ ਦਾ ਅੱਗੇ ਦੇਖਿਆ ਜਾਊਗਾ ਵੀ 30 ਜਾਂ 40 ਜਾਂ 50 ਜਾਂ 60 ਕਿੰਨੇ ਬੱਚੇ ਹੁੰਦੇ ਆ ਜੀ। ਕਿਤੋਂ ਵੀ ਉਹ ਕਰ ਸਕਦੇ ਆ ਟ੍ਰਾਇਲ, ਕਿਸੇ ਵੀ ਕੰਟਰੀ ਤੋਂ, ਕਿਸੇ ਵੀ ਸ਼ਹਿਰ ਤੋਂ, ਕਿਸੇ ਵੀ ਏਰੀਆ ਤੋਂ ਭਾਜੀ। ਜਿਹੜੇ ਤੇ ਬੱਚੇ ਪੜ੍ਹਦੇ ਆ, ਉਹ ਅਸੀਂ ਇੱਥੇ ਸਕੂਲਸ ਦੇ ਵਿੱਚ ਕਰਵਾ ਸਕਦੇ ਆ, ਹਨਾ, ਵੀ bhulath ਦੇ ਵਿੱਚ ਕਰਵਾ ਸਕਦੇ ਆ। ਪਰ ਜੇ ਇਹੋ ਹੀ ਇੱਕ ਚੀਜ਼ ਮੈਂ ਕੋਚ ਸਾਹਿਬ ਨੂੰ ਵੀ ਗੱਲ ਕੀਤੀ ਸੀ ਵੀ ਭਾਜੀ ਇਹਦਾ ਕਿੱਦਾਂ ਕਿੱਦਾਂ ਹੱਲ ਹੋ ਸਕਦਾ ਆ, ਜੇ ਹੁਣ ਕੋਈ ਬੱਚਾ 5 ਦਿਨ ਸਕੂਲੇ ਜਾਂਦਾ ਤੇ ਸ਼ਾਮ ਨੂੰ ਇਕੱਲਾ ਟ੍ਰੇਨਿੰਗ ਤੇ ਆਉਂਦਾ, ਉਹ ਤੇ ਉਹਦੇ ਵਾਸਤੇ ਤੇ ਔਖਾ ਹੋ ਜਾਊਗਾ। ਤੇ ਉਹਨਾਂ ਨੇ ਮੈਨੂੰ ਸੁਜੈਸ਼ਨ ਦਿੱਤਾ ਸੀਗਾ ਵੀ ਉਹਨਾਂ ਨੂੰ ਦੋ ਟਾਈਮ ਟ੍ਰੇਨਿੰਗ ਤੇ ਆਉਣਾ ਹੀ ਪੈਣਾ ਆ। ਜੇ ਉਹ ਦੋ ਟਾਈਮ ਟ੍ਰੇਨਿੰਗ ਨਹੀਂ ਆਉਂਦੇ ਤੇ ਉਹ ਇਸ ਅਕੈਡਮੀ ਦੇ ਵਿੱਚ ਰਹਿ ਨਹੀਂ ਸਕਦੇ।
ਵੀ ਇੱਥੇ ਪਰਮਾਨੈਂਟਲੀ ਅਸੀਂ ਉਹਦੇ ਤੇ ਇਨਵੈਸਟ ਨਹੀਂ, ਇਹ ਭਾਜੀ ਇੱਕ ਇਨਵੈਸਟਮੈਂਟ ਲਾ ਲਓ ਵੀ ਭਾਵੇਂ ਆਪਣੀ ਖੁਸ਼ੀ ਵਾਸਤੇ ਜਾਂ ਜਿੱਦਾਂ ਮਰਜ਼ੀ, ਵੀ ਅਸੀਂ ਉੱਥੇ ਟਾਈਮ ਇਨਵੈਸਟ ਨਹੀਂ ਕਰਾਂਗੇ ਜ਼ਿਆਦਾ ਜੇ ਉਹ ਦੋ ਟਾਈਮ ਇੱਥੇ ਨਹੀਂ ਆ ਸਕਦਾ ਭਾਜੀ। ਉਹਨੂੰ ਜੇ ਇੱਥੇ ਸਕੂਲ ਹੈਗੇ ਆ ਆਪਣੇ ਭੁਲੱਥ ਦੇ ਵਿੱਚ, ਉਹਦੇ ਵਿੱਚ ਵੀ ਪੜ੍ਹ ਸਕਦੇ ਆ, ਤੇ ਜੇ ਉਹ ਲਾਗਲੇ ਪਿੰਡ ਤੋਂ ਕਿਤੋਂ ਹੈਗੇ ਆ, ਆਣ ਜਾਣ ਕਰ ਸਕਦੇ, ਤੇ ਉਹ ਵੀ ਜੀ ਸਦਕੇ, ਉਹਨਾਂ ਦੀ ਮਰਜ਼ੀ ਆ ਭਾਜੀ। ਬਾਕੀ ਅਸੀਂ ਉੱਥੇ ਉਹ ਜਿਹੜੀ ਸਾਈਡ ਹੈਗੀ ਆ ਜਿੱਥੇ ਅੱਜ ਨੀਂਹ ਪੱਥਰ ਰੱਖਿਆ, ਉੱਥੇ ਆਪਾਂ ਹਾਲ ਬਣਦੇ ਪਏ ਆ। I think ਕੋਈ ਤਿੰਨ ਮੰਜ਼ਲੀ ਹਾਲ ਬਣਨੇ ਹੈਗੇ ਇੱਥੇ, ਤੇ ਬਾਥਰੂਮ, ਟਾਇਲਟਸ, ਸ਼ਾਵਰ। ਜਿੱਦਾਂ ਅਸੀਂ DAV academy ਦੇ ਵਿੱਚ, ਉੱਥੇ DAV college ਪੜ੍ਹਦੇ ਸੀ, ਉੱਥੇ ਅਕੈਡਮੀ ਸੀਗੀ, ਜਿੱਦਾਂ ਦੀਆਂ ਫੈਸਿਲਿਟੀਜ਼ ਉੱਥੇ ਹੈਗੀਆਂ ਸੀਗੀਆਂ, ਅਸੀਂ ਉਹਨੂੰ ਵੀ ਕਾਪੀ ਕਰਾਂਗੇ ਵੀ ਰਹਿਣ ਵਾਸਤੇ ਤੁਹਾਨੂੰ ਕਮਰਾ ਜੋ ਵੀ ਆ, ਲਾਈਟ ਜਾਂ ਜੋ ਚੀਜ਼ਾਂ ਹਾਲ ਚਾਹੀਦਾ ਆ, ਜਿੱਦਾਂ ਦੀ ਬੈੱਡ ਚਾਹੀਦੇ ਉਹ ਹੋਣਗੇ, ਬਾਕੀ ਟਾਇਲਟਸ ਹੋ ਗਈਆਂ ਜਾਂ ਜਿਮ ਫੈਸਿਲਿਟੀ ਹੋ ਗਈ, ਜਾਂ ਭਾਜੀ ਜਿੱਥੇ ਆਪਾਂ ਹਾਲ ਹੁੰਦਾ ਹੈ, ਜਿੱਥੇ ਆਪਾਂ ਰੋਟੀ ਖਾਈ ਦੀ ਆ, ਜਿਹਨੂੰ ਮੈਸ ਕਹਿ ਲਈਦਾ ਆ, ਉਹ ਸਾਰੀਆਂ ਕੁਛ, ਤੇ ਜਾਂ ਜਿੱਦਾਂ ਭਾਜੀ ਜਿਹੜੇ ਵੀ ਇੱਥੇ ਸ਼ੈਫ ਚਾਹੀਦੇ ਆ, ਉਹ ਸਾਰੀਆਂ ਚੀਜ਼ਾਂ ਉਹ ਹੋਣਗੀਆਂ। ਜੋ ਮੈਂ ਸੋਚਦਾ ਆ ਵੀ ਤਿੰਨ ਕੋਚ ਜ਼ਰੂਰੀ ਆ ਜੀ। ਇੱਕ ਕੋਚ ਹੈਗਾ ਆ ਜਿਹੜਾ ਮੇਨਲੀ ਬੱਚਿਆਂ ਦੀ ਹੈਲਥ, ਕਿਉਂਕਿ ਇੱਕ ਬੰਦਾ ਸਾਰਾ ਕੁਝ ਨਹੀਂ ਕਰ ਸਕਦਾ ਭਾਜੀ। ਇੱਕ ਬੰਦਾ ਹੁੰਦਾ ਆ ਵੀ ਜਿਹੜਾ ਮੇਨਲੀ ਹੈਲਥ ਤੇ ਬੱਚਿਆਂ ਦੀ ਵਰਕ ਕਰਦਾ ਹੈ, ਜਿੱਦਾਂ ਉਹਨੇ ਜਿਮ ਕਰਾਉਣਾ, ਐਕਸਰਸਾਈਜ਼ ਕਰਾਉਣੀ, ਵੀ ਉਹਨੂੰ ਵੇਟ ਕਰਵਾਉਣਾ, ਇੰਡਿਓਰੈਂਸ ਹੋ ਗਈ ਜਾਂ ਸਟੈਮਿਨਾ ਕਿੱਦਾਂ ਬਣਨਾ, ਜਾਂ ਉਹ ਸਾਰੀਆਂ ਚੀਜ਼ਾਂ ਤੇ ਜਿਹੜਾ ਬੰਦਾ ਉਹ ਉਸ ਚੀਜ਼ ਦਾ ਐਕਸਪਰਟ ਆ। ਖਾਸ ਕਰਕੇ ਜਦੋਂ ਅਸੀਂ ਕਰਦੇ ਅਕੈਡਮੀ 'ਚ ਹੁੰਦੇ ਸੀ, ਉਹ ਸਵੇਰੇ ਸਾਰਾ ਕੁਝ ਹੁੰਦਾ ਸੀਗਾ ਵੀ ਸਾਡੇ ਤੇ ਜਾਨ ਪਾਉਣੀ ਜਾਂ ਸਾਨੂੰ ਸਟੈਮਿਨਾ ਪਾਉਣਾ, ਉਹ ਇੱਕ ਕੋਚ ਉਹ ਹੁੰਦਾ ਆ। ਇੱਕ ਹੈੱਡ ਕੋਚ ਹੁੰਦਾ ਆ ਜਿਹਨੇ ਆ ਕੇ ਮੇਨਲੀ ਟੈਕਨੀਕਸ ਦੇਖਣੀਆਂ ਆ ਵੀ ਹਾਂ ਬਈ ਇਹ ਬੱਚਾ ਨੂੰ ਕਿਹੜੀ ਟੈਕਨੀਕ ਚਾਹੀਦੀ ਆ, ਇਹ ਰੇਡਰ ਬਣ ਸਕਦਾ ਜਾਂ ਇਹ ਜਾਫੀ ਬਣ ਸਕਦਾ। ਤੇ ਜਾਂ ਇੱਕ ਕੋਚ ਹੋਰ ਹੁੰਦਾ ਜਿਨ੍ਹਾਂ ਦੇ ਕਨੈਕਸ਼ਨਸ ਬਹੁਤ ਜ਼ਿਆਦਾ ਹੁੰਦੇ ਆ, ਕਿਉਂਕਿ ਜੇ ਬੱਚੇ ਬਾਹਰ ਅੰਦਰ ਖੇਡਣਗੇ ਤੇ ਤਾਂ ਹੀ ਆ। ਜੇ ਕੋਈ ਚੰਗਾ ਬੱਚਾ ਆ, ਉਹ ਵਧੀਆ ਖੇਡਦਾ ਆ, ਤੇ ਉਹਦੇ ਨਾਲ ਕਿਸੇ ਫੋਰਨ ਦੇ ਨਾਲ ਜਾਂ ਕਿਸੇ ਬਾਹਰ, ਸਾਰੇ ਪਲੇਅਰ ਬਾਹਰ ਖੇਡਦੇ ਆ, ਉਹਨਾਂ ਨਾਲ ਕਿਸੇ ਨਾਲ ਟਾਈ ਅਪ ਹੋ ਸਕਦਾ ਉਹਨਾਂ ਦਾ, ਤਾਂ ਕਿ ਉਹ ਖੇਡਣ ਜਾ ਸਕੇ, ਉਹਨੂੰ ਹੋਰ ਜ਼ਿਆਦਾ ਐਕਸਪੋਜ਼ਰ ਹੋ ਸਕੇ ਇੰਟਰਨੈਸ਼ਨਲ ਲੈਵਲ ਤੇ, ਤੇ ਉਹ ਉਨੀ ਜਲਦੀ ਬੱਚਾ ਗਰੋ ਕਰਦਾ ਆ। ਉਹ ਸਾਰੀਆਂ ਚੀਜ਼ਾਂ ਹੋਣਗੀਆਂ। ਮੈਨੂੰ ਜਿੱਥੇ ਤੱਕ ਪਤਾ ਹੈ ਅਰਾਊਂਡ ਤਿੰਨ ਕੋਚ ਇੱਥੇ ਹੋਣਗੇ, ਬਾਕੀ ਮੈਨੂੰ ਪਤਾ ਨਹੀਂ ਭਾਜੀ। ਬਾਕੀ ਇੱਕ ਤੁਹਾਨੂੰ ਫਿਜ਼ੀਸ਼ੀਅਨ ਚਾਹੀਦਾ ਆ ਵੀ ਆਪਣੀ ਜੋ ਵੀ ਹੈਗੀ ਆ ਮੈਡੀਕਲ ਫੈਸਿਲਿਟੀ ਜਾਂ ਬਲਾ ਬਲਾ, ਇੱਦਾਂ ਦੀਆਂ ਚੀਜ਼ਾਂ, ਜੋ ਚੀਜ਼ਾਂ ਭਾਜੀ ਇੱਕ ਅਕੈਡਮੀ 'ਚ ਹੁੰਦੀਆਂ ਆ। ਇੱਥੇ ਟ੍ਰਾਇਲ ਹੋਣਗੇ 2 ਤੋਂ 3 ਦਿਨ। ਪਹਿਲੇ ਦਿਨ ਟ੍ਰਾਇਲ ਹੋਣਗੇ, ਜਿਹੜੇ ਬੱਚੇ ਸਿਲੈਕਟ ਹੋ ਗਏ ਉਹ ਸੈਕਿੰਡ ਡੇ ਦੇ ਵਿੱਚ ਹੋਰ ਉਹਨਾਂ ਨੂੰ ਇੱਕ, ਮੈਂ ਉਹੀ ਕੋਚ ਸਾਹਿਬ ਨੂੰ ਕਿਹਾ ਸੀਗਾ ਵੀ ਕੋਚ ਸਾਹਿਬ ਇੱਕ ਦਿਨ 'ਚ ਨਾ ਰੱਖਿਓ, ਕਿਉਂਕਿ ਇੱਕ ਦਿਨ ਦੇ ਵਿੱਚ ਨਾ ਕਦੀ ਕਦੀ ਉਸ ਪਰਫਾਰਮੈਂਸ ਵਧੀਆ ਨਹੀਂ ਦਿੱਤੀ ਜਾਂਦੀ ਹੁੰਦੀ। ਇਸ ਕਰਕੇ ਉਹ 2 ਜਾਂ 3 ਦਿਨ ਹੋਣਗੇ। ਪਹਿਲਾਂ ਜੇ ਇੱਥੇ ਜ਼ਿਆਦਾ ਬੱਚੇ ਆ ਗਏ, ਲੋਕ ਜ਼ਿਆਦਾ ਆ ਗਏ, ਜੇ ਤੇ ਹਾਂਜੀ ਠੀਕ ਆ ਜੀ ਆਲਰੇਡੀ 50-60 ਆਏ, ਤੇ ਫਿਰ ਤੇ ਬੰਦਾ ਕਹਿੰਦਾ ਵੀ ਚੱਲ ਠੀਕ ਆ ਜੀ, ਇੱਕ ਦਿਨ 'ਚ ਨਿਬੜ ਜੂਗਾ। ਜੇ ਇੱਥੇ 200, 400, ਜਿੱਦਾਂ ਹੁਣ ਮੈਨੂੰ ਵੀਰ ਹੋਣਾਂ ਨੇ ਦੱਸਿਆ ਵੀ ਇੱਥੇ ਕਾਫੀ ਜ਼ਿਆਦਾ ਤੇਰੇ ਕੋਲ ਟ੍ਰਾਇਲ ਵਾਸਤੇ ਆ ਜਾਣੇ ਆ। ਜੇ ਉਹ ਜ਼ਿਆਦਾ ਜਾਣੇ ਹੈਗੇ ਭਾਜੀ, ਤੇ ਅਸੀਂ ਉਹਨੂੰ ਐਕਸਟੈਂਡ ਵੀ ਕਰ ਸਕਦੇ ਹਾਂ 2 ਦਿਨ ਜਾਂ 3 ਦਿਨ। ਪਹਿਲਾਂ 100 ਚੋਂ 200 ਚੋਂ 100 ਰਹਿ ਗਿਆ, 100 ਚੋਂ ਭਾਜੀ 50 ਰਹਿ ਗਏ, 50 ਚੋਂ 30 ਰਹਿ ਗਏ। ਆਪਣੇ ਪਿੰਡਾਂ ਦੇ ਵਿੱਚ ਜਾਂ ਇੱਦਾਂ ਦੇ ਵਿੱਚ ਬਹੁਤ ਜ਼ਿਆਦਾ ਟੂਰਨਾਮੈਂਟ ਹੁੰਦੇ ਆ, ਬਹੁਤ ਵੱਡੀ ਤੇ ਬਹੁਤ ਸੋਹਣੀ ਗੇਮ ਆ, ਜਿਹਨੂੰ ਆਪਾਂ ਥੋੜ੍ਹਾ ਜਿਹਾ ਅਕੈਡਮੀ ਵਾਈਜ਼ ਜਾਂ ਥੋੜ੍ਹੀਆਂ ਟ੍ਰੇਨਿੰਗ ਵਾਈਜ਼ ਥੋੜ੍ਹਾ ਚੰਗਾ ਕਰ ਲਿਆ ਨਾ, ਤੇ ਜਿੱਦਾਂ ਕਈ ਕਹਿੰਦੇ ਆ ਜੀ ਪਲੇਅਰਸ ਨਸ਼ਾ ਕਰਦੇ ਆ, ਜਾਂ ਕੋਈ ਕਹਿੰਦਾ ਵੀ ਮੇਰੇ ਸੱਟ ਲੱਗ ਗਈ, ਜਾਂ ਉਹ ਕਈ ਇਹਦੇ ਵਿੱਚ ਬਹੁਤ ਵੱਡਾ ਗੈਪ ਆ ਭਾਜੀ, ਜਿਹੜਾ ਇੱਕ ਜਦੋਂ ਕੋਈ ਮੈਂ ਵੀ ਉਹਨਾਂ ਦੀ ਜਗ੍ਹਾ ਤੇ ਹੋਵਾਂ, ਮੈਂ ਇੱਕ ਨਿਆਣਾ ਹੈਗਾ ਆ, ਮੈਨੂੰ ਜਿੱਦਾਂ ਜਿੱਦਾਂ ਲੋਕਾਂ ਨੇ ਕਹੀ ਜਾਣਾ ਮੈਂ ਕਰੀ ਜਾਣਾ, ਫਿਰ ਉਹ ਇਨਫੋਰਮੇਸ਼ਨ ਨਹੀਂ ਹੈਗੀ। ਅਸੀਂ ਚਾਹੁੰਦੇ ਹਾਂ ਵੀ ਐਟਲੀਸਟ ਜਿਹੜੇ ਬੱਚੇ ਨੇ, ਜਿਹੜੇ ਪਲੇਅਰ ਨੇ ਜਾਂ ਨਿਆਣੇ ਨੇ ਪਲੇਅਰ ਬਣਨਾ ਨਾ, ਉਹਨੂੰ ਐਟਲੀਸਟ ਉਹਦੇ ਕੋਲ ਕੋਈ ਨਾ ਕੋਈ ਇੱਕ ਜਗ੍ਹਾ ਹੋਵੇ ਜਿੱਥੇ ਜਾ ਕੇ ਉੱਥੇ ਭਾਵੇਂ ਉਹ ਸਿਲੈਕਟ ਹੋਇਆ ਨਹੀਂ ਹੋਇਆ, ਉੱਥੇ ਮਹੀਨਾ ਲਾ ਕੇ ਜਾਂ ਹਫਤਾ ਲਾ ਕੇ ਉਹਨੂੰ ਇਨਫੋਰਮੇਸ਼ਨ ਜ਼ਰੂਰ ਮਿਲੀ ਜਾਵੇ, ਇੰਨੀ ਜ਼ਰੂਰ ਪਤਾ ਹੋਵੇ ਵੀ ਆਹ ਮੇਰੇ ਲਈ ਚੰਗੀ ਚੀਜ਼ ਆ ਜਾਂ ਆਹ ਮੇਰੇ ਲਈ ਮਾੜੀ ਚੀਜ਼ ਆ, ਇਹਦੇ ਨਾਲ ਮੇਰੇ ਇੰਜਰੀ ਲੱਗ ਸਕਦੀ ਹੈ ਤੇ ਇਹਦੇ ਨਾਲ ਮੇਰੇ ਇੰਜਰੀ ਨਹੀਂ ਹੋ ਸਕਦੀ। ਤੇ ਇਹਦੇ ਨਾਲ ਜੇ ਹੋ ਸਕਿਆ ਤੇ ਜਿੰਨਾ ਬੈਟਰ ਕਰ ਸਕਦੇ ਹੋਏ kabaddi ਦੇ ਵਿੱਚ ਆਪਾਂ ਜ਼ਰੂਰ ਕਰਾਂਗੇ ਭਾਜੀ। ਹੁਣ ਆਪਾਂ ਨੂੰ ਕਈ ਵੀਰ ਭਰਾ ਹੈਗੇ, ਉਹ ਕਹਿੰਦੇ ਵੀ ਆ ਮੈਨੂੰ ਇਸ ਅਕੈਡਮੀ ਨੂੰ ਟੋਟਲ ਦੇਸੀ ਬਣਾਓ, ਜਿੱਦਾਂ ਦੇਸੀ ਕਹਿ ਲਈਏ ਵੀ ਅੱਜ ਤੋਂ ਜਿੱਦਾਂ ਜੀ 30-40 ਸਾਲ ਪਹਿਲਾਂ ਜਿੱਦਾਂ ਚੱਲਦੀਆਂ ਹੁੰਦੀਆਂ ਸੀਗੀਆਂ। ਕੋਈ ਕਹਿੰਦਾ ਹੈ ਜੀ ਨਹੀਂ ਯਾਰ ਇਹਨੂੰ ਮਾਡਰਨ ਬਣਾਈਏ, ਤੇ ਮੈਂ ਪਰਸਨਲੀ ਇਹ ਜਾਣਦਾ ਵੀ ਕੁਛ ਹਿੱਸਾ ਦੇਸੀ ਹੋਣਾ ਚਾਹੀਦਾ, ਕੁਛ ਮਾਡਰਨ ਹੋਣਾ ਚਾਹੀਦਾ, ਟੈਕਨੀਕ ਮਿਕਸ ਹੋਊਗੀ ਤੇ ਬੈਟਰ ਹੋਊਗੀ। ਪਰ ਪਲੀਜ਼ ਤੁਸੀਂ ਸਾਰੇ ਜਾਣੇ ਜਾਂ ਜਿਹੜਾ ਵੀ ਐਕਸਪੀਰੀਅੰਸ ਲੋਕ ਹੈਗੇ, ਉਹ ਐਨੀ ਟਾਈਮ ਇੱਥੇ ਆ ਕੇ ਸਾਨੂੰ ਕੋਈ ਵੀ ਸੁਝਾਅ ਦੇ ਸਕਦਾ, ਉਹਦੀ ਡਿਸਰਿਸਪੈਕਟ ਨਹੀਂ ਹੋਊਗੀ, ਕੋਈ ਇੱਦਾਂ ਨਹੀਂ ਹੋਊਗਾ ਵੀ ਅਸੀਂ ਉਹਨੂੰ ਕਹਾਂਗੇ ਵੀ ਯਾਰ ਤੂੰ ਸਾਨੂੰ ਕਿਉਂ ਸੁਝਾਅ ਦਿੰਦਾ, ਸਾਨੂੰ ਜ਼ਿਆਦਾ ਪਤਾ। ਸਾਨੂੰ ਸੀਰੀਅਸਲੀ ਇੰਨੀ ਜ਼ਿਆਦਾ ਇਨਫੋਰਮੇਸ਼ਨ ਨਹੀਂ ਹੈਗੀ। ਤੁਸੀਂ ਸਾਨੂੰ ਸੁਝਾਅ ਦਿਓਗੇ, ਅਸੀਂ ਉਸ ਤਰੀਕੇ ਦਾ ਇਸ ਚੀਜ਼ ਨੂੰ ਬਣਾਵਾਂਗੇ। ਅੱਜ ਤੋਂ ਸਾਨੂੰ 3 ਮਹੀਨੇ ਇਸ ਚੀਜ਼ ਨੂੰ ਬਣਾਉਣ ਨੂੰ ਲੱਗ ਜਾਣੇ ਆ, ਤੇ ਉਸ ਬਣਨ ਤੋਂ ਪਹਿਲਾਂ ਜਾਂ ਹੁਣ ਜਾਂ ਬਣਦੇ ਬਣਦੇ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਸੁਝਾਅ ਦੇਣਾ ਚਾਹੁੰਦਾ ਵੀ ਕਿਸ ਤਰੀਕੇ ਨਾਲ ਅਸੀਂ ਅਕੈਡਮੀ ਨੂੰ ਬਣਾਈਏ, ਗਰਾਊਂਡਸ ਕਿੱਦਾਂ ਦੀਆਂ ਬਣਾਈਏ, ਵਾਹਣ ਕਿੱਦਾਂ ਦਾ ਬਣਾਈਏ, ਜਾਂ ਇਹਦੇ ਵਿੱਚ ਜਿਮ ਦੇ ਇਕਵਿਪਮੈਂਟਸ ਕਿੱਦਾਂ ਦੇ ਹੋਣੇ ਚਾਹੀਦੇ ਆ, ਬਿਲਡਿੰਗ ਸਟਰਕਚਰ ਕਿੱਦਾਂ ਦਾ ਹੋਣਾ ਚਾਹੀਦਾ ਹੈ, ਜਾਂ ਜਿਹੜੇ ਪਲੇਅਰ ਚੰਗੇ ਅਕੈਡਮੀਆਂ 'ਚ ਰਹਿੰਦੇ ਆ ਉਹਨਾਂ ਨੂੰ ਜ਼ਿਆਦਾ ਪਤਾ ਆ ਵੀ ਅਕੈਡਮੀ ਦੇ ਵਿੱਚ ਕਿਸ ਕਿਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਆ, ਬਾਥਰੂਮਸ ਕਿੱਦਾਂ ਦੇ ਚਾਹੀਦੇ ਆ, ਕੋਈ ਪ੍ਰਾਈਵੇਸੀ ਜਾਂ ਹਾਲ ਵੱਡੇ ਛੋਟੇ ਹੋਣੇ ਚਾਹੀਦੇ ਆ। ਇਹ ਸਾਰੀਆਂ ਇਨਫੋਰਮੇਸ਼ਨ ਸਾਨੂੰ ਜੇ ਕੋਈ ਦੇ ਸਕਦਾ ਆ ਤੇ ਮੱਚ ਬੈਟਰ ਹੋਊਗਾ, ਕਿਉਂਕਿ ਜਦੋਂ ਕੋਈ ਬੰਦਾ ਆਪ ਆ ਕੇ ਇਨਫੋਰਮੇਸ਼ਨ ਦਿੰਦਾ ਨਾ, ਉਹ ਹਮੇਸ਼ਾ ਵੈਲਿਊਏਬਲ ਹੁੰਦੀ ਆ ਭਾਜੀ। ਅਸੀਂ ਕਿਸੇ ਤੋਂ ਪੁੱਛਦੇ ਆ ਤੇ ਇੱਕ ਬੰਦਾ ਸੋਚਦਾ ਯਾਰ ਮੈਂ ਇਹਨੂੰ ਪੁੱਛ ਲਿਆ, ਇਹਨੇ ਸਹੀ ਵੀ ਦੱਸਿਆ ਕਿ ਨਹੀਂ ਦੱਸਿਆ, ਕਿਉਂਕਿ ਸਾਡੇ ਪੰਜਾਬੀਆਂ 'ਚ ਇੱਕ ਚੀਜ਼ ਹੈਗੀ ਆ, ਸਾਨੂੰ ਕੋਈ ਚੀਜ਼ ਪੁੱਛਦਾ ਅਸੀਂ ਉਹਦਾ ਜਵਾਬ ਜ਼ਰੂਰ ਦਈਦਾ ਵੀ ਇੰਨੇ ਕੌਨਫੀਡੈਂਸ 'ਚ ਵੀ ਸਾਨੂੰ ਪਤਾ ਆ, ਪਰ ਕਦੀ ਕਦੀ ਆਪਾਂ ਗਲਤ ਇਨਫੋਰਮੇਸ਼ਨ ਦੇ ਦਈਦੀ ਤੇ ਉਹਨਾਂ ਪ੍ਰੋਬਲਮ ਹੋ ਜਾਂਦੀ ਆ। ਪਰ ਪਲੀਜ਼ ਸਾਨੂੰ ਰੀਅਲੀ ਲੋੜ ਆ, ਤੁਸੀਂ ਪਲੀਜ਼ ਸਾਨੂੰ ਦੱਸਿਓ ਵੀ ਕੁਝ ਸੁਝਾਅ ਦੇਣੇ ਆ ਜਾਂ ਕਿਸ ਤਰੀਕੇ ਨਾਲ ਅਕੈਡਮੀ ਨੂੰ ਬਣਾਈਏ ਜਾਂ ਕਿਸ ਤਰੀਕੇ ਨਾਲ ਚਲਾਈਏ ਜਾਂ ਕਿਹੜੇ ਕਿਹੜੇ ਕੋਚ ਚੰਗੇ ਆ। ਅਸੀਂ ਇੱਥੇ ਕੋਚ ਵਾਸਤੇ ਵੀ ਇੰਟਰਵਿਊਜ਼ ਲੈਣੀਆਂ ਆ ਵੀ ਕਿਹੜੇ ਕੋਚ ਅਸੀਂ ਰੱਖਣੇ ਆ। ਇੱਦਾਂ ਨਹੀਂ ਹੈਗਾ ਵੀ ਅਸੀਂ ਜੀ ਆਪਣੇ ਪਿੰਡ ਤੋਂ ਜਾਂ ਜਿਹੜੇ ਜਾਣ ਪਛਾਣ ਵਾਲੇ, ਹਾਂ ਜਿਹੜੇ ਜਾਣ ਪਛਾਣ ਵਾਲੇ ਪਿੰਡ ਵਾਲੇ ਹੈਗੇ ਜ਼ਰੂਰ ਅਸੀਂ ਉਹਨਾਂ ਨੂੰ ਵੀ ਇੱਥੇ ਆਉਣਗੇ ਸਿਖਲਾਉਣ ਕਰਕੇ, ਪਰ ਜਿਹੜੇ ਐਕਚੁਅਲ 'ਚ ਕੋਚ ਇੱਥੇ ਐਕਸਪੀਰੀਅੰਸ ਕੋਚ ਹੈਗੇ ਆ ਉਹਨਾਂ ਦੀ ਆਪਾਂ interview ਲੈ ਕੇ ਉਹਨਾਂ ਨੂੰ ਰੱਖਿਆ ਜਾਊਗਾ। ਜੇ ਕੋਈ ਉਹਨਾਂ ਦੇ ਬਾਰੇ ਵੀ ਸੁਝਾਅ ਹੈਗਾ ਵੀ ਇਹ ਜਿਹੜਾ ਕੋਚ ਹੈਗਾ ਇਹ ਬੈਟਰ ਆ ਜਾਂ ਇਹਨਾਂ ਕੋਲ ਕਿਸੇ ਨੇ ਕਿਸੇ ਕੋਲ coaching ਕੀਤੀ ਹੈ, ਤੇ ਪਲੀਜ਼ ਸਾਨੂੰ ਉਹ ਜ਼ਰੂਰ ਦੱਸਿਓ। Every single information you gave us, ਭਾਜੀ, will help us a lot. Very very thank you so much and ਮਿਹਰਬਾਨੀ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।